ਇਸ wasiyat ਦੀ ਗੱਲ ਕਰ ਰਿਹਾ ਪੁਰਾਣੀ ਦੀ, ਚਾਹੇ ਕਿਸੇ ਦੀ 40 ਸਾਲ, 45 ਸਾਲ, 35 ਸਾਲ, 20 ਸਾਲ ਪਹਿਲਾਂ ਕਿਸੇ ਦੀ ਕੋਈ wasiyat ਕਰਵਾਈ ਹੋਈ ਆ, ਤਾਂ ਤੁਸੀਂ ਉਹਦੇ ਵਿੱਚ ਇਹ ਚਾਰ ਪੰਜ ਚੀਜ਼ਾਂ ਜ਼ਰੂਰ ਚੈੱਕ ਕਰਨੀਆਂ ਨੇ ਕਿ ਜਿਹੜਾ ਬੰਦਾ wasiyat ਕਰਵਾ ਰਿਹਾ, ਚੱਕਰ ਪੈ ਗਿਆ। ਇਸ ਕਰਕੇ ਜਦੋਂ ਵੀ ਤੁਸੀਂ ਕੋਈ ਪੁਰਾਣੀ wasiyat ਆ, ਉਹ ਆਪਣੀ ਇਸ ਵੀਡੀਓ ਤੋਂ ਬਾਅਦ ਚੈੱਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਕੋਈ ਨਾਮ ਤਾਂ ਨਹੀਂ ਗਲਤ ਹੈਗਾ। ਜੇ ਸਾਡਾ ਨਾਮ ਸਹੀ ਹੈ ਤਾਂ ਵੀ ਦੱਸਿਓ, ਜੇ ਕੋਈ ਬਾਈ ਮਿਸਟੇਕ ਹੈ ਤਾਂ ਉਹਦੀ ਕਰੈਕਸ਼ਨ ਕਰਵਾਉਣ ਦੀ, ਉਹਦੀ ਦੁਬਾਰਾ wasiyat ਕਰਵਾਉਣ ਦੀ ਜ਼ਰੂਰ ਖੇਚਲਾ ਕਰਿਓ, ਤਾਂ ਕਿ ਅੱਗੇ ਕਿਸੇ ਨੂੰ ਦਿੱਕਤ ਨਾ ਆਵੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੇਰੇ ਲਵੇ ਇਹ 1988 ਦੀ wasiyat ਆ, ਇਹ ਹੈਗੀ ਆ 2017 ਦੀ। ਇਹ wasiyat ਵਿੱਚ ਕੋਈ ਗਲਤੀ ਸੀ, ਇਸ wasiyat ਨੂੰ ਕਰਵਾਈ ਨਹੀਂ ਹੋਈ, 37-38 ਸਾਲ ਹੋ ਗਏ। ਤਾਂ ਹੁਣੇ ਕੱਲ੍ਹ ਮੇਰਾ ਇੱਕ ਦੋਸਤ ਆਇਆ ਸੀ, ਉਹ ਇਹ wasiyat ਲੈ ਕੇ ਆਇਆ, ਕਹਿੰਦਾ ਬਾਈ ਜੀ ਇਹ wasiyat ਆਪਾਂ ਚੈੱਕ ਕਰਨੀ ਆ। ਜੋ ਦੇਖੀ ਇਹਦੇ ਵਿੱਚ ਇੱਕ ਬਹੁਤ ਵੱਡੀ ਗਲਤੀ ਨਿਕਲ ਆਈ ਆ। ਉਹ ਫਿਰ ਕਿਉਂ ਨਾ ਅਸੀਂ ਨੇ ਸੋਚਿਆ ਵੀ ਹਾਂ ਯਾਰ ਵੀਡੀਓ ਬਣਾਈ ਆ ਵੀ ਜਿੰਨੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਤਾਂ ਉਹਨਾਂ ਨੂੰ ਇਹ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ। ਤਾਂ ਵੀਡੀਓ ਬਹੁਤ ਹੀ ਇੰਪੋਰਟੈਂਟ ਹੈ, ਤਾਂ ਜ਼ਰੂਰ ਅੱਗੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤਾਂ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਬਾਈ ਜੀ, ਹੁਣ ਜਦੋਂ ਤੁਸੀਂ ਤੁਹਾਡੇ ਬਜ਼ੁਰਗ, ਜਿਵੇਂ ਆਪਣੇ ਦਾਦਾ ਜੀ ਪੜਦਾਦਾ ਜੀ ਬੈਠੇ ਨੇ, ਉਹ ਸਾਡੇ ਫਾਦਰ ਸਾਹਿਬ ਦੇ ਨਾਮ wasiyat ਕਰਵਾਈ ਹੋਈ ਆ ਪੁਰਾਣੀ ਵੀ, ਮੈਂ ਇਸ wasiyat ਦੀ ਗੱਲ ਕਰ ਰਿਹਾ ਪੁਰਾਣੀ ਦੀ, ਚਾਹੇ ਕਿਸੇ ਦੀ 40 ਸਾਲ, 45 ਸਾਲ, 35 ਸਾਲ, 20 ਸਾਲ ਪਹਿਲਾਂ ਕਿਸੇ ਦੀ ਕੋਈ wasiyat ਕਰਵਾਈ ਹੋਈ ਆ, ਤਾਂ ਤੁਸੀਂ ਉਹਦੇ ਵਿੱਚ ਇਹ ਚਾਰ ਪੰਜ ਚੀਜ਼ਾਂ ਜ਼ਰੂਰ ਚੈੱਕ ਕਰਨੀਆਂ ਨੇ ਕਿ ਜਿਹੜਾ ਬੰਦਾ wasiyat ਕਰਵਾ ਰਿਹਾ, ਇਹ wasiyat ਵਿੱਚ ਵੀ ਆਪਾਂ ਐਂਡ ਤੇ ਦੱਸਾਂਗੇ ਵੀ ਕੀ ਗਲਤੀ ਆ। ਇਹ ਜਿਹੜਾ ਬੰਦਾ wasiyat ਕਰਵਾ ਰਿਹਾ ਉਹਦਾ ਤੁਸੀਂ ਸਭ ਤੋਂ ਨਾਮ ਚੈੱਕ ਕਰੋ ਵੀ ਜਿਹੜੇ ਬੰਦੇ ਨੇ wasiyat ਕਰਵਾਉਣੀ ਆ ਉਹਦਾ ਜਿਹੜੇ ਉਹਦੇ ਡਾਕੂਮੈਂਟ ਨੇ, ਜਿਵੇਂ ਸਾਡੇ ਆਈਡੀ ਪ੍ਰੂਫ ਨੇ, ਜੇ ਬੰਦਾ ਕੋਈ ਪੜ੍ਹਿਆ ਲਿਖਿਆ ਤਾਂ ਉਹਦੇ ਜਿਹੜੀ ਡਾਕੂਮੈਂਟੇਸ਼ਨ ਆ, ਉਹਦੇ ਸਰਟੀਫਿਕੇਟ ਨੇ ਉਹ ਤੇ ਉਹਦੇ ਆਈਡੀ ਪ੍ਰੂਫ ਵਿਦ wasiyat ਜਾਂ ਫਰਦ ਲਾਈਏ ਆਪਾਂ ਵੀ ਜਿਹੜਾ ਉਹ 'ਤੇ ਨਾਮ ਆ wasiyat ਕਰਵਾਉਣ ਵਾਲੇ ਦਾ, ਕਿਹੜੀ ਉਹਨਾਂ ਨੇ ਮੰਨ ਲਓ ਨਵੀਂ wasiyat ਕਰਵਾਈ ਆ, ਵੀ ਉਹ 'ਤੇ ਨਾਮ ਸਹੀ ਹੈਗੇ ਆ, ਉਹਦੇ ਸਾਰੇ ਸਪੈਲਿੰਗ ਕੰਨਾ, ਵਿਹਾਰੀ, ਔਂਕੜ, ਦਲੈਂਕੜ, ਜਿਵੇਂ ਖਾਸ ਕਰਕੇ ਕਿਸੇ ਦੇ ਨਾਮ ਪਿੱਛੇ ਸਿੰਘ ਪੈਂਦਾ ਜਾਂ ਕੁਮਾਰ ਕਹਿ ਦਿੰਦੇ ਆ, ਜਾਂ ਅਸੀਂ ਚੰਦ ਲਾ ਦਿੰਦੇ ਆ, ਜਾਂ ਅਸੀਂ ਕੋਈ ਗੋਤ ਲਾ ਦਿੰਦੇ ਆ ਆਪਣਾ ਨਾਮ ਦੇ ਪਿੱਛੇ, ਠੀਕ ਆ। ਇਹ ਚੀਜ਼ ਜ਼ਰੂਰ ਚੈੱਕ ਕਰਨੀ ਵੀ ਜਿਹੜਾ ਸਾਡਾ ਫਰਦ ਦੇ ਵਿੱਚ ਔਨ ਰਿਕਾਰਡ ਤੇ ਨਾਮ ਆ ਉਹੀ wasiyat ਦੇ ਵਿੱਚ ਹੈਗੇ ਆ। ਫਿਰ ਅੱਗੇ ਜਿਹਦੇ ਨਾਮ wasiyat ਹੋ ਰਹੀ ਆ, ਜਿਹੜੇ ਬੰਦੇ ਨੇ ਮੰਨ ਲਓ ਸਾਡੇ ਬਜ਼ੁਰਗ ਨੇ, ਸਾਡੇ ਦਾਦਾ ਜੀ ਨੇ ਮੇਰੇ ਫਾਦਰ ਸਾਹਿਬ ਦੇ ਨਾਂ ਤੇ wasiyat ਕਰਵਾਈ ਆ, ਤਾਂ ਪਹਿਲਾਂ ਤਾਂ ਮੈਂ ਮੇਰੇ ਦਾਦਾ ਜੀ ਦਾ ਨਾਮ ਚੈੱਕ ਕਰਨਾ A to Z with ਸਾਰੇ ਕੰਨਾ, ਵਿਹਾਰੀ, ਔਂਕੜ, ਦਲੈਂਕੜ ਲਾ ਕੇ। ਫਿਰ ਮੈਂ ਮੇਰੇ ਫਾਦਰ ਸਾਹਿਬ ਦਾ ਨਾਮ ਚੈੱਕ ਕਰਨਾ ਕਿ ਮੇਰੇ ਦਾਦਾ ਜੀ ਨੇ ਮੇਰੇ ਫਾਦਰ ਸਾਹਿਬ ਦੇ ਨਾਮ wasiyat ਕਰਵਾਈ ਹੈ, ਕਿ ਉਹ ਸਾਰੇ ਸਪੈਲਿੰਗ, ਸਾਰੇ ਨਾਮ ਸਹੀ ਆ ਮੇਰੇ, ਕਿ ਮੇਰੇ ਫਾਦਰ ਸਾਹਿਬ ਦਾ ਤੇ ਵੀ ਉਹਨਾਂ ਦਾ ਨਾਮ ਸਹੀ ਆ, ਸਾਰੇ ਔਂਕੜ, ਦਲੈਂਕੜ, ਵਿਹਾਰੀ A to Z। ਫਿਰ ਇਹ wasiyat ਵਿੱਚ ਵੀ ਇਹੀ ਗਲਤੀ ਸੀ, ਜਿਹੜੇ wasiyat ਕਰਵਾਈ ਸੀ ਇਸ ਬੰਦੇ ਨੇ, ਇਹ ਮੁੰਡੇ ਦੇ ਦਾਦੇ ਨੇ, ਉਹਦੇ ਫਾਦਰ ਸਾਹਿਬ ਦਾ ਨਾਮ ਪਹਿਲਾਂ ਦੇ ਵਿੱਚ ਹੈਗਾ ਸੀ ਚੰਦ, ਬਾਅਦ ਦੇ ਵਿੱਚ ਆ ਕੇ ਕਰਤਾ ਰਾਮ। ਠੀਕ ਆ, ਨਾਮ ਦੇ ਵਿੱਚ ਫਰਕ ਪੈ ਗਿਆ, ਦੇਖਿਆ ਹੈ ਨਹੀਂ, 30-35 ਸਾਲ ਹੋ ਗਏ, ਫਰਦਾਂ ਵੀ ਚੱਲੀ ਗਈਆਂ ਅੱਗੇ ਦੀ ਅੱਗੇ, ਅੱਗੇ ਦੀ ਅੱਗੇ। ਹੁਣ ਆ ਕੇ ਉਹਨਾਂ ਨੇ ਦੇਖਿਆ ਤਾਂ ਵੀ ਇਹ wasiyat ਵਿੱਚ ਤਾਂ ਨਾਮ ਅੱਗੇ, ਜਦੋਂ ਉਹਦੇ ਫਾਦਰ ਸਾਹਿਬ ਅੱਗੇ, ਮੰਨ ਲਓ ਮੇਰੇ ਫਾਦਰ ਸਾਹਿਬ ਸਾਡੇ ਭਰਾਵਾਂ ਦੇ ਨਾਂ ਤੇ ਆਪਣੀ wasiyat ਕਰਵਾਉਣ ਲੱਗੇ, ਐਂ ਉਹ ਜਿਹੜਾ ਆਪਣਾ ਮਿੱਤਰ ਦੋਸਤ ਆ ਉਹ ਬਾਈ ਦੇ ਨਾਂ ਤੇ, ਜਦੋਂ ਉਹਦੇ ਡੈਡੀ ਨੇ wasiyat ਕਰਵਾਉਣੀ ਦੇਖੀ ਤਾਂ ਉਹਦੀ ਪਿਛਲੀ wasiyat ਵਿੱਚ ਉਹਦੇ ਡੈਡੀ ਦਾ ਨਾਮ ਗਲਤ ਸੀ। ਸੋ ਉੱਥੇ ਹੀ ਚੱਕਰ ਪੈ ਗਿਆ। ਇਸ ਕਰਕੇ ਜਦੋਂ ਵੀ ਤੁਸੀਂ ਕੋਈ ਪੁਰਾਣੀ wasiyat ਆ, ਉਹ ਆਪਣੀ ਇਸ ਵੀਡੀਓ ਤੋਂ ਬਾਅਦ ਚੈੱਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਕੋਈ ਨਾਮ ਤਾਂ ਨਹੀਂ ਗਲਤ ਹੈਗਾ। ਜੇ ਸਾਡਾ ਨਾਮ ਸਹੀ ਹੈ ਤਾਂ ਵੀ ਦੱਸਿਓ, ਜੇ ਕੋਈ ਬਾਈ ਮਿਸਟੇਕ ਹੈ ਤਾਂ ਉਹਦੀ ਕਰੈਕਸ਼ਨ ਕਰਵਾਉਣ ਦੀ, ਉਹਦੀ ਦੁਬਾਰਾ wasiyat ਕਰਵਾਉਣ ਦੀ ਜ਼ਰੂਰ ਖੇਚਲਾ ਕਰਿਓ ਤਾਂ ਕਿ ਅੱਗੇ ਕਿਸੇ ਨੂੰ ਦਿੱਕਤ ਨਾ ਆਵੇ। ਸੋ ਅਗਲੀ ਗੱਲ, ਜਿਹੜੀ ਅਸੀਂ ਮਿਤੀ ਦੇ ਵਿੱਚ ਮੰਨ ਲਓ ਇਹ ਜੇ ਆਪਾਂ ਗੱਲ ਕਰੀਏ ਤਕਰੀਬਨ 29/3/1988 ਦੀ wasiyat ਆ, ਠੀਕ ਆ, ਅਸੀਂ ਨੇ ਇਹ ਚੈੱਕ ਕਰਨੀ ਆ ਵੀ ਜਿਹੜੀ ਸਾਡੀ ਤਰੀਕ ਆ, ਦੋ ਤਿੰਨ ਥਾਵੇਂ ਉਰੇ ਤਰੀਕਾਂ ਪਾਈਆਂ ਹੋਈਆਂ ਨੇ ਇਹਨਾਂ ਨੇ 1988, 1988। ਕਈ ਵਾਰੀ ਜਦੋਂ ਹੁਣ ਜਿਵੇਂ ਸਾਡਾ 24 ਲੰਘ ਕੇ ਹਟਿਆ, ਮੰਨ ਲਓ ਅਸੀਂ ਕਰੰਟ wasiyat ਕਰਾਉਣੀ ਆ 25 ਦੇ ਵਿੱਚ, ਤੇ ਉੱਥੇ ਅਸੀਂ ਨੇ ਡੇਟ ਦੇਖਣੀ ਆ ਵੀ ਜਿਹੜੀਆਂ ਸਾਡੀਆਂ ਡੇਟਾਂ ਪਾਈਆਂ ਹੋਈਆਂ ਨੇ ਬਾਈ ਨੇ ਵੀ ਹਾਂ ਅਸੀਂ ਇਸ ਡੇਟ ਦੇ ਵਿੱਚ wasiyat ਕਰਵਾ ਰਹੇ ਹਾਂ, ਕਿ ਉਹ ਡੇਟਾਂ ਦੇ ਪਿੱਛੇ ਸਾਲ, ਮਹੀਨਾ, ਤਰੀਕ ਸਹੀ ਪਾਈ ਹੋਈ ਆ, ਕੋਈ ਬਾਏ ਮਿਸਟੇਕ ਗਲਤੀ ਤਾਂ ਨਹੀਂ ਹੈਗੀ। ਉਹ ਤੁਸੀਂ ਨੇ ਉਦੋਂ ਹੀ ਮੌਕੇ ਤੇ ਦੇਖਣਾ। ਜੇ ਤੁਹਾਡੀਆਂ ਪਹਿਲਾਂ wasiyat ਕਰਵਾਤੀਆਂ ਜਾਂ ਹੋ ਚੁੱਕੀਆਂ, ਇੱਕ ਵਾਰ ਤੁਸੀਂ ਉਹਨਾਂ wasiyat ਤੇ ਵੀ ਨਜ਼ਰ ਮਾਰਨੀ ਆ ਕਿ ਜਿਹੜੀਆਂ ਤਰੀਕਾਂ 'ਚ ਹੋਈਆਂ ਸੇਮ ਡੇਟ 'ਚ, ਸੇਮ ਨਾਮ, ਸੇਮ ਸਾਡੇ ਦਾਦਾ ਜੀ ਦਾ, ਪੜਦਾਦਾ ਜੀ ਦਾ, ਸਾਡੇ ਫਾਦਰ ਦਾ ਜਾਂ ਸਾਡੇ ਨਾਮ ਤੇ ਹੋ ਰਹੀ ਆ, ਕਿ ਸਾਰਿਆਂ ਦੇ ਔਨ ਰਿਕਾਰਡ ਆਈਡੀ ਪ੍ਰੂਫ ਜਾਂ ਸਾਡੀ ਫਰਦ ਤੇ ਕਿ ਸਾਰਿਆਂ ਦੇ ਨਾਮ ਸਹੀ ਨੇ, ਕੋਈ ਗਲਤੀ ਤਾਂ ਨਹੀਂ ਹੈਗੀ। ਉਸ ਤੋਂ ਅਗਲੀ ਗੱਲ, ਇਹਦੇ ਵਿੱਚ ਸਾਡਾ ਪਤਾ ਵੀ ਲਿਖਿਆ ਜਾਂਦਾ, ਸਾਡਾ ਐਡਰੈਸ ਵੀ ਲਿਖਿਆ ਜਾਂਦਾ, ਚਾਹੇ ਅਸੀਂ ਸ਼ਹਿਰ ਦੇ ਹਾਂ, ਪਿੰਡ ਦੇ ਹਾਂ, ਕਿ ਜਿਹੜੇ ਸਾਡੇ ਪਿੰਡ ਦੇ, ਸ਼ਹਿਰ ਦੇ, ਜਿਵੇਂ ਸਾਡੇ ਫਰਦ ਤੇ ਨਾਮ ਲਿਖਿਆ ਹੋਇਆ ਆਉਂਦਾ ਵੀ ਉਹੀ ਸਪੈਲਿੰਗ ਆ ਰਹੇ ਨੇ, ਉੱਥੇ ਤਾਂ ਨਹੀਂ ਕੋਈ ਗਲਤੀ ਆ ਰਹੀ ਵੀ wasiyat ਵਿੱਚ ਕੋਈ ਪਿੰਡ ਬਾਏ ਮਿਸਟੇਕ ਅਸੀਂ ਹੋਰ ਲਿਖਤਾ ਤੇ ਅਸਲ ਰਿਕਾਰਡ ਦੇ ਵਿੱਚ ਕੋਈ ਹੋਰ ਆ। ਇਹ ਚੀਜ਼ ਨੂੰ ਵੀ ਬਹੁਤ ਧਿਆਨ ਨਾਲ ਦੇਖਣ ਦੀ ਲੋੜ ਆ। ਉਸ ਤੋਂ ਅਗਲੀ ਗੱਲ, ਜਦੋਂ ਅਸੀਂ ਲਿਖਦੇ ਹਾਂ ਤੇ ਆਹ ਤੁਸੀਂ ਨੀਚੇ ਦੇਖੋਗੇ, ਅਸੀਂ ਫੋਟੋ ਇੱਥੇ ਲਗਾ ਦਾਂਗੇ, ਜਦੋਂ ਅਸੀਂ ਇੱਥੇ ਲਿਖਦੇ ਹਾਂ ਤੇ ਖਤੌਨੀ ਨੰਬਰ, ਖਸਰਾ ਨੰਬਰ, ਕਿ ਜਿਹੜੇ ਸਾਡੇ ਹਿੱਸੇ ਵਹਿੰਦੀ ਜ਼ਮੀਨ ਆਉਂਦੀ ਹੈ, ਕਿੰਨਾ ਖਤੌਨੀ ਨੰਬਰ ਆ, ਖਸਰਾ ਨੰਬਰ, ਕਿੱਲਾ ਨੰਬਰ ਕਿੰਨਾ ਆ ਗਿਆ ਉਹਦੇ ਵਿੱਚ, ਕਿੰਨੇ ਸਾਡੇ ਮਰਲੇ ਨੇ, ਕਨਾਲ ਆ, ਕਿ ਉਹ ਸਾਰੀਆਂ ਚੀਜ਼ਾਂ ਬਕਾਇਦਾ ਜਿੰਨੇ ਅਸੀਂ ਭਰਾ ਆ, ਠੀਕ ਆ, ਜਿਹੜੇ ਬੰਦੇ ਦੇ ਨਾਂ ਤੇ wasiyat ਹੋਣੀ ਆ, ਕਿੰਨੇ ਵੀ ਉਹ wasiyat ਦੇ ਮਾਲਕ ਹੋ ਸਕਦੇ ਨੇ ਜਿਹੜੇ ਬੰਦੇ ਨੇ wasiyat ਕਰਵਾਉਣੀ ਆ, ਕਿ ਉਹਨਾਂ ਦਾ ਸਾਰਿਆਂ ਦਾ ਬਰਾਬਰ ਹਿੱਸਾ ਹੈਗਾ, ਕਿਤੇ ਕੋਈ ਬਾਏ ਮਿਸਟੇਕ ਜਾਂ ਕੋਈ ਗਲਤੀ ਨਾਲ ਘੱਟ ਵੱਧ ਤਾਂ ਨਹੀਂ ਲਿਖਿਆ ਗਿਆ, ਤਾਂ ਕਿ ਜਦੋਂ wasiyat ਹੋ ਜਾਂਦੀ ਆ, ਜਦੋਂ ਅਸੀਂ ਦੁਬਾਰੇ ਕਰਾਉਂਦੇ ਆ, ਸਾਨੂੰ ਫੇਰ ਖਰਚਾ ਛੱਡਦਾ 15-20 ਹਜ਼ਾਰ ਦਾ, ਜਾਂ ਸਾਡੀ ਭਕਾਈ ਬਹੁਤ ਹੁੰਦੀ ਆ। ਸੋ ਹਿੱਸੇ ਦੀ ਵੰਡ ਦੇ ਮੁਤਾਬਕ ਤੁਸੀਂ ਨੇ ਦੇਖਣਾ। ਫਿਰ ਜ਼ਮੀਨ ਦੀ ਕਿਸਮ, ਇਹਦੇ ਵਿੱਚ ਜ਼ਮੀਨ ਦੀ ਕਿਸਮ ਵੀ ਲਿਖੀ ਹੁੰਦੀ ਆ। ਤੁਹਾਨੂੰ wasiyat ਦੇ ਵਿੱਚ ਲਿਖੀ ਹੁੰਦੀ ਆ ਮਨਕੂਲਾ ਤੇ ਗੈਰ ਮਨਕੂਲਾ, ਵੀ ਕਿਹੜੀ ਵਾਹੀ ਯੋਗ ਆ, ਕਿਹੜੀ ਵਾਹੀ ਯੋਗ ਨਹੀਂ ਹੈਗੀ। ਕਿ ਉਹ ਜਿੰਨੀ ਵੀ ਜ਼ਮੀਨ ਸਾਡੇ ਪੜਦਾਦਾ ਜੀ ਦੇ ਨਾਂ ਤੇ ਜਾਂ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਹੈਗੀ ਆ, ਕਿ ਜਿਹੜੀ ਅੱਗੇ ਅਸੀਂ ਅਗਲੀ ਪੀੜ੍ਹੀ ਨੂੰ wasiyat ਕਰਨੀ ਆ, ਕਿ ਉਹਦੇ ਵਿੱਚ ਕੋਈ ਹਿੱਸਾ ਰਹਿ ਤਾਂ ਨਹੀਂ ਗਿਆ, ਕਿਤੇ ਕੋਈ ਇਦਾਂ ਦੀ ਗਲਤੀ ਨਾਲ ਕੋਈ ਹਿੱਸਾ ਰਹਿ ਗਿਆ ਹੋਵੇ, ਤਾਂ ਉਹ ਚੀਜ਼ ਦਾ ਤੁਸੀਂ ਨੇ ਖੁਦ ਚੈੱਕ ਕਰਨਾ। ਵੈਸੇ ਹਿੱਸੇ ਸਾਰੇ ਪ੍ਰੋਪਰ ਪਾਉਂਦੇ ਨੇ ਟਾਈਪਿੰਗ ਕਰਨ ਵਾਲੇ ਜਿਹੜੇ ਬਾਈ ਬਣਾਉਂਦੇ ਨੇ, ਉਹਨਾਂ ਵੱਲੋਂ 100% ਸਹੀ ਹੁੰਦਾ, ਪਰ ਕਿਤੇ ਨਾ ਕਿਤੇ ਜਦੋਂ ਕੋਈ ਗਲਤੀ ਹੋ ਜਾਂਦੀ ਆ, ਫਿਰ ਉਹ ਸਾਨੂੰ ਪੜ੍ਹਨ ਨੂੰ ਵੀ ਦਿੰਦੇ ਨੇ। ਉੱਥੇ ਉਹਨਾਂ ਦੀ ਨਹੀਂ ਗਲਤੀ, ਗਲਤੀ ਸਾਡੀ ਹੁੰਦੀ ਆ, ਅਸੀਂ ਪੜ੍ਹਦੇ ਨਹੀਂ। ਸੋ ਇਹ ਚੀਜ਼ਾਂ ਦਾ ਤੁਸੀਂ ਨੇ ਜ਼ਰੂਰ ਧਿਆਨ ਰੱਖਣਾ। ਹੁਣ ਜਿਹੜੀ ਇਹ wasiyat ਆ, ਇਹਦੇ ਵਿੱਚ ਬਾਈ ਜੀ ਨਾਮ ਗਲਤ ਆ। ਇੱਥੇ ਹੈਗਾ ਉਸ ਬਾਈ ਦੇ ਡੈਡੀ ਦਾ ਨਾਮ ਚੰਦ, ਜਿਹੜੀ ਉਰੇ ਇਹ ਪੁਰਾਣੀ wasiyat ਆ, ਉਰੇ ਹੈਗਾ ਰਾਮ, ਰਿਕਾਰਡ ਦੇ ਵਿੱਚ ਆ ਚੰਦ। ਹੁਣ ਇਹ ਚੱਕਰ ਪੈ ਗਿਆ। ਹੁਣ ਉਹਨਾਂ ਨੂੰ ਸਾਰੇ ਪ੍ਰੂਫ ਲਾ ਕੇ ਭੱਜ ਦੌੜ ਕਰਕੇ ਪਹਿਲਾਂ ਨਾਮ ਸਹੀ ਕਰਨਾ ਪਊ, ਫਿਰ ਇਹ wasiyat ਕੈਂਸਲ ਹੋ ਕੇ ਜਿਹੜੀ ਉਹਦੇ ਫਾਦਰ ਨੇ ਅੱਗੇ ਆਪਣੇ ਬੇਟੇ ਦੇ ਨਾਂ ਤੇ ਕਰਾਤੀ, ਇਹ ਵੀ wasiyat ਦੁਬਾਰੇ ਬਣੂਗੀ। ਹੁਣ ਸਾਰੀ ਚੀਜ਼ਾਂ ਉਹਨਾਂ ਨੂੰ A to Z, ਕਹਿਣ ਦਾ ਭਾਵ ਵੀ ਸਿਰੇ ਤੋਂ ਕਰਵਾਉਣਾ ਪਊ। ਪਹਿਲਾਂ ਨਾਮ ਸਹੀ, ਫਿਰ wasiyat ਵਿੱਚ ਨਾਮ ਸਹੀ, ਫਿਰ ਉਹਨਾਂ ਨੂੰ ਜਾ ਕੇ ਦੁਬਾਰਾ ਪਹਿਲਾਂ ਇਹ ਕੈਂਸਲ ਕਰਾਉਣੀ ਪਊਗੀ ਜਿਹੜੀ ਗਲਤ ਨਾਮ ਵਾਲੀ ਆ, ਫਿਰ ਉਹਨਾਂ ਨੂੰ ਦੁਬਾਰੇ ਨਵੀਂ wasiyat ਕਰਵਾਉਣੀ ਪਊਗੀ। ਕੈਂਸਲ ਦੀ ਵੀ ਫੀਸ ਲੱਗਦੀ ਆ, ਨਵੇਂ ਕਰਵਾਉਣੇ ਆ ਉਹਦੀ ਵੀ ਫੀਸ ਲੱਗਦੀ ਆ। ਜਿਹੜੀ ਭੱਜ ਦੌੜ ਹੋਊਗੀ ਉਹ ਸਾਡੀ ਅੱਡ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਨੇ ਕੋਈ wasiyat ਕਰਵਾਉਣੀ ਆ ਸਾਡੇ ਬਜ਼ੁਰਗਾਂ ਨੇ, ਤਾਂ ਉਦੋਂ ਤੁਸੀਂ ਆਪਣੇ ਨਾਮ ਦੀ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਇਹ ਚੀਜ਼ਾਂ ਦਾ ਤੁਸੀਂ ਨੇ ਬਹੁਤ ਹੀ ਡੂੰਘਾਈ ਦੇ ਨਾਲ, ਪੂਰੀ ਐਨ ਛਾਣਬੀਣ ਦੇ ਨਾਲ, ਬੜੇ ਧਿਆਨ ਦੇ ਨਾਲ ਇਹ ਚੀਜ਼ ਦਾ ਤੁਸੀਂ ਨੇ ਧਿਆਨ ਰੱਖਣਾ। ਖੁਦ ਸਪੈਲਿੰਗ ਚੈੱਕ ਕਰਨੇ ਨੇ, ਚਾਹੇ ਉਹ ਅੰਗਰੇਜ਼ੀ ਦੇ ਵਿੱਚ ਨੇ, ਪੰਜਾਬੀ ਦੇ ਵਿੱਚ ਨੇ, ਕੁਛ ਵੀ ਆ, ਖਾਸ ਕਰਕੇ ਨਾਮ ਦੀ ਸਪੈਲਿੰਗ, ਠੀਕ ਆ। ਇੱਕ ਨਾਮ ਦੀ ਬਹੁਤ ਮੇਨ ਆ, ਇੱਕ ਜਿਹੜੀ ਸਾਡੀ ਜ਼ਮੀਨ ਦੀ ਵੰਡ ਹੁੰਦੀ ਆ, ਖਤੌਨੀ ਨੰਬਰ, ਖਸਰਾ ਨੰਬਰ, ਕੀ ਉਹ ਸਹੀ ਪਏ ਹੋਏ ਨੇ। ਉਸ ਤੋਂ ਅਗਲੀ ਗੱਲ, ਜਿਹੜੇ ਸਾਡੇ ਹਿੱਸਿਆਂ ਦੀ ਵੰਡੀ ਆ, ਇੱਥੇ ਬਾਏ ਨੇਮ ਵੀ ਕਰ ਦਿੰਦੇ ਵੀ ਕਿਹੜੇ ਬੱਚੇ ਨੂੰ ਮੈਂ ਕਿੰਨੀ ਜ਼ਮੀਨ ਦੇਣ ਜਾ ਰਿਹਾ, ਕਿ ਜਿਹੜੇ ਹਿੱਸੇ ਸਾਡੇ ਬਰਾਬਰ ਨੇ ਉਹ ਸਾਡੇ ਬਰਾਬਰ ਕੀਤੇ ਹੋਏ ਨੇ। ਸੋ ਇਹ ਗੱਲਾਂ ਕਰਕੇ ਆਪਾਂ ਨੇ ਇਹ ਵੀਡੀਓ ਬਣਾਈ ਆ ਕਿ ਇਹਦੇ ਵਿੱਚ ਜਿੰਨੇ ਵੀ, ਕਿਉਂਕਿ ਸਾਨੂੰ ਇਹਦੀ ਲੋੜ ਪੈਣੀ ਓ ਪੈਣੀ ਆ। ਅਸੀਂ ਅੱਜ wasiyat ਕਰਵਾਤੀ ਆ, ਸਾਡੇ ਬਜ਼ੁਰਗਾਂ ਨੇ ਸਾਡੇ ਨਾਂ ਤੇ ਕਰਾਤੀ, ਅਸੀਂ ਨੇ ਗਾਂਹ ਕਰਾਉਣੀ ਆ। ਕਿ ਜਦੋਂ ਵੀ ਅਸੀਂ ਨੇ ਕੋਈ wasiyat ਕਰਵਾਉਣੀ ਆ, ਖਾਸ ਕਰਕੇ ਇਦਾਂ ਦੇ ਲੈਂਡ ਰਿਕਾਰਡ ਦੇ ਸੰਬੰਧ ਵਿੱਚ, ਤਾਂ ਉਦੋਂ ਅਸੀਂ ਇਹ ਚੀਜ਼ਾਂ ਦਾ ਖਾਸ ਧਿਆਨ ਰੱਖੀਏ, ਕਿਉਂਕਿ ਇਹ ਚੀਜ਼ਾਂ ਬਹੁਤ ਹੀ ਇੰਪੋਰਟੈਂਟ ਹੁੰਦੀਆਂ ਨੇ। ਸਾਡੇ ਨਾਮ ਤੇ ਹੀ ਅੱਗੇ ਰਕਬੇ ਨੇ ਟਰਾਂਸਫਰ ਹੋਣਾ ਹੁੰਦਾ, ਨਾ ਕਿ ਕੋਈ ਵਾਰੀ ਚਾਹੇ ਮਾੜੀ ਜਿਹੀ ਵੀ ਗਲਤੀ ਆ, ਉਹ ਕੁੰਡੀ ਉੱਥੇ ਹੀ ਅੜ ਜਾਊ, ਕਿਉਂਕਿ ਜੋ ਸਹੀ ਰਿਕਾਰਡ ਦੇ ਨਾਮ ਤੇ, ਸਹੀ ਨਾਮ ਤੇ ਰਿਕਾਰਡ ਹੈ, ਉਸੇ ਨੇ ਹੀ ਟਰਾਂਸਫਰ ਹੋਣਾ। ਜੇ ਕੋਈ ਮਾੜੀ ਜਿਹੀ ਵੀ ਗਲਤੀ ਆ, ਔਂਕੜ ਦਲੈਂਕੜ, ਜਿਵੇਂ ਮੈਂ ਰਾਮ ਸ਼ਾਮ ਜਾਂ ਪਿੱਛੇ ਅਸੀਂ ਚੰਦ ਲਾਤਾ, ਸਿੰਘ ਪਾਤਾ, ਜੇ ਕਿਤੇ ਵੀ ਕੋਈ ਗਲਤੀ ਲੱਗੀ ਤਾਂ ਉਹ ਬਾਈ ਜੀ ਉੱਥੇ ਹੀ ਸਟਾਪ ਹੋ ਜੂ, ਤੁਹਾਨੂੰ ਉਹਦੀ ਕਰੈਕਸ਼ਨ ਕਰਾਉਣੀ ਪਊਗੀ। ਸੋ ਕਮੈਂਟ ਕਰਕੇ ਦੱਸੋ ਇਹ ਵੀਡੀਓ ਕਿੱਦਾਂ ਲੱਗੀ, ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰੋ ਤਾਂ ਕਿ ਆਪਾਂ ਹਰੇਕ ਭਰਾ ਦੇ ਲਈ ਵੀ ਵੀਡੀਓ ਪਹੁੰਚੇ, ਹਰੇਕ ਬਾਈ ਆਪਣੀ wasiyat ਚੈੱਕ ਕਰ ਸਕੇ ਜਿਹੜੀ ਉਹਨਾਂ ਨੇ ਪਹਿਲਾਂ ਕਰਵਾਈਆਂ ਹੋਈਆਂ ਨੇ। ਜੇ ਕੋਈ ਇਸ ਨੇ ਨਵੀਂ wasiyat ਕਰਵਾਉਣੀ ਆ ਤਾਂ ਉਹ ਇਹ ਸਾਰੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖੇ। ਸੋ ਧੰਨਵਾਦ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ। ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab de heere app ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ ਜਿੱਥੋਂ ਬੱਚੇ ਨੂੰ ਸਮਝ ਆ ਗਈ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, ਜਮਾਬੰਦੀ, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ, ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 6283105702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ 20 ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ।